ਅੰਦਰ ਮਜ਼ਬੂਤ ਕਰਨਾ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਰਦੀਆਂ ਦੇ ਵਿੱਚ ਜ਼ਿਆਦਾਤਰ ਬੱਚੇ ਤੇ ਜ਼ਿਆਦਾਤਰ ਜਿਹੜੇ ਬਜ਼ੁਰਗ ਉਹ ਬਿਮਾਰ ਹੁੰਦੇ ਨੇ। ਉਹਨਾਂ ਨੂੰ ਇਹ ਦੇਸੀ ਜਿਹੜੀਆਂ ਚੀਜ਼ਾਂ ਤੁਸੀਂ ਘਰੇ ਬਣਾ ਬਣਾ ਕੇ ਦਿਓਗੇ ਤੇ ਸਰਦੀ ਜਿਹੜੀ ਲੱਗਣ ਦਾ ਕੋਈ ਸਵਾਲ ਹੀ ਨਹੀਂ ਆ। ਬਾਕੀ ਦਰਦਾਂ ਨੂੰ ਵੀ ਇਹ ਠੀਕ ਕਰਦੀ, ਆਪਾਂ ਪਹਿਲਾਂ ਤੁਹਾਨੂੰ ਦੱਸ ਚੁੱਕੇ ਆ। ਤੇ ਇਹ ਹਾਲੋਂ ਦੀ ਭੁਰਜੀ ਜਿਹੜੀ ਜ਼ਿਆਦਾਤਰ ਪਹਿਲਾਂ ਪਿੰਡਾਂ ਦੇ ਵਿੱਚ ਬਣਾਈ ਜਾਂਦੀ ਸੀ, ਬਟ ਹੁਣ ਜਿਹੜਾ ਇਹ ਮਾਰਕੀਟ ਦੇ ਵਿੱਚ ਵੀ ਵਿਕਣੀ ਆ ਗਈ ਆ। ਹੁਣ ਸਾਰੇ ਲੋਕੀ ਬਣਾਉਂਦੇ, ਖਾਸ ਕਰਕੇ ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਹੈਗੀ ਆ ਵੀ ਇਹਦੇ ਵਿੱਚ ਕਿੰਨੇ ਫਾਇਦੇ। ਬੱਚੇ ਤੁਹਾਡੇ ਬੋਲਣਗੇ ਵੀ ਮੰਮਾ ਇਹ ਕੀ ਬਣਾਇਆ। ਉਹਦਾ ਇੱਕ ਹੱਲ ਹੈਗਾ, ਜਿਵੇਂ ਆਪਾਂ ਦੱਸਦੇ ਕਿ ਹਰ ਇੱਕ ਭੁਰਜੀ ਦੇ ਵਿੱਚ ਆਪਾਂ ਜਿਵੇਂ ਆਲੂ ਪਾ ਦਿੰਨੇ ਆ, ਬੱਚੇ ਭਾਵੇਂ ਆਲੂ ਕੱਢ ਕੇ ਖਾਣ ਪਰ ਥੋੜ੍ਹੇ ਥੋੜ੍ਹੇ ਉਹਨਾਂ ਦੇ ਪੱਤੇ ਤਾਂ ਅੰਦਰ ਜਾਣਗੇ। ਬੱਚਿਆਂ ਨੂੰ ਖਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਇਹਨਾਂ ਚੀਜ਼ਾਂ ਨੂੰ। ਇਸ ਕਰਕੇ ਤੁਸੀਂ ਕਿਸੇ ਵੀ ਤਰੀਕੇ ਜਿਵੇਂ ਟਮਾਟਰ ਥੋੜ੍ਹਾ ਜਿਹਾ ਵੱਧ ਪਾ ਲਓ, ਫਿਰ ਖੱਟੀ ਖੱਟੀ ਬਣਦੀ ਹੈ, ਬਹੁਤ ਟੇਸਟੀ ਲੱਗਦੀ ਹੈ। ਫਿਰ ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਅੱਜ ਵਾਲੀ ਵੀਡੀਓ 'ਚ ਆਪਾਂ ਲੈ ਕੇ ਆਏ ਹਾਂ ਹਾਲੋਂ ਦੀ ਭੁਰਜੀ ਆਪਾਂ ਬਣਾਵਾਂਗੇ ਅੱਜ। ਇਹ ਸਾਡੇ ਅੰਮ੍ਰਿਤਸਰ ਏਰੀਆ 'ਚ ਜ਼ਿਆਦਾ ਹੁੰਦੀ ਹੈ, ਜਿਨ੍ਹਾਂ ਨੂੰ ਨਹੀਂ ਪਛਾਣੋ ਤੁਸੀਂ ਦੇਖ ਸਕਦੇ ਹੋ, ਜਿਵੇਂ ਗਾਜਰਾਂ ਦੇ ਪੱਤੇ ਹੁੰਦੇ ਇਦਾਂ ਦੇ ਇਹਦੇ ਥੋੜ੍ਹੇ ਥੋੜ੍ਹੇ ਪੱਤੇ ਹੁੰਦੇ ਆ। ਉਧਰ ਸਾਡੇ ਆਮ ਹੀ ਪੈਲੀਆਂ ਦੇ ਵਿੱਚ ਬੀਜਦੇ ਨੇ ਹਾਲੋਂ। ਤੇ ਅੱਜ ਸਾਡੇ ਦੀਦੀ ਆਏ ਅੰਮ੍ਰਿਤਸਰੋਂ, ਉਹ ਲੈ ਕੇ ਆਏ ਨੇ ਹਾਲੋਂ ਤੇ ਆਪਾਂ ਉਹਦੇ ਬਣਾਉਣ ਲੱਗੇ ਹਾਂ ਜੀ ਭੁਰਜੀ। ਇਹ ਵੀ ਬਹੁਤ ਹੀ ਜ਼ਿਆਦਾ ਸਰੀਰ ਵਾਸਤੇ ਫਾਇਦੇਮੰਦ ਆ, ਖਾਸ ਕਰਕੇ ਸਰਦੀਆਂ ਦੇ ਵਿੱਚ, ਕਿਉਂ ਸੀਜ਼ਨਲ ਸਬਜ਼ੀ ਇਹ ਸਰਦੀਆਂ ਦੇ ਵਿੱਚ ਹੀ ਹੁੰਦੀ ਆ। ਜਿਵੇਂ ਇੱਧਰਲੀ ਸਾਈਡ 'ਤੇ ਜਿਹੜੇ ਸੋਏ ਬੀਜਦੇ ਨੇ ਜ਼ਿਆਦਾ, ਤੇ ਸਾਡੇ ਵਾਲੀ ਸਾਈਡ 'ਤੇ ਅੰਮ੍ਰਿਤਸਰ ਵੱਲ ਉੱਧਰ ਜ਼ਿਆਦਾ ਹੀ ਹਾਲੋਂ ਬੀਜਦੇ ਨੇ। ਜਿਵੇਂ ਪੱਠੇ ਬੀਜਣੇ ਉਹਨਾਂ ਦੇ ਵਿੱਚ ਵੀ ਬੀਜਦੇ ਨੇ, ਜਿਵੇਂ ਸਾਗ ਸਰ੍ਹੋਂ ਦਾ ਜਾਂ ਕੁਛ ਵੀ ਇੱਦਾਂ, ਸਾਰੇ ਇਹਦੇ ਵਿੱਚ ਹਾਲੋਂ ਜ਼ਰੂਰ ਬੀਜਦੇ ਨੇ। ਕਈ ਲੋਕ ਸਪੈਸ਼ਲੀ ਬੀਜਦੇ ਨੇ ਕਿਉਂਕਿ ਇਹਦੇ ਫਾਇਦੇ ਬਹੁਤ ਨੇ। ਸਰਦੀ ਦੇ ਵਿੱਚ ਇਹ ਆਪਾਂ ਨੂੰ ਠੰਡ ਲੱਗਣ ਤੋਂ ਵੀ ਬਚਾਉਂਦੀ ਆ, ਕਿਉਂਕਿ ਇਹ ਥੋੜ੍ਹੀ ਗਰਮ ਹੁੰਦੀ ਹੈ, ਇਸ ਕਰਕੇ ਆਪਣੇ ਸਰੀਰ ਨੂੰ ਸਰਦੀਆਂ ਦੇ ਵਿੱਚ ਗਰਮ ਰੱਖਣ ਵਿੱਚ ਇਹ ਮਦਦ ਕਰਦੀ ਆ। ਤੇ ਬਾਕੀ ਇਮਿਊਨਿਟੀ ਸਿਸਟਮ ਜਿਹੜਾ ਅੰਦਰਲਾ ਉਹ ਆਪਣਾ ਮਜ਼ਬੂਤ ਕਰਦੀ ਆ। ਬਾਕੀ ਜਿਹੜੇ ਬਜ਼ੁਰਗ ਨੇ ਜਿਨ੍ਹਾਂ ਦੇ ਗੋਡੇ ਗਿੱਟੇ ਦੁਖਦੇ ਨੇ, ਜਿਵੇਂ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ ਜੋੜਾਂ ਦੇ ਦਰਦਾਂ ਦੀ, ਉਹਦੇ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਆ। ਤੇ ਇਹ ਹਾਲੋਂ ਦੀ ਭੁਰਜੀ ਜਿਹੜੀ ਜ਼ਿਆਦਾਤਰ ਪਹਿਲਾਂ ਪਿੰਡਾਂ ਦੇ ਵਿੱਚ ਬਣਾਈ ਜਾਂਦੀ ਸੀ, ਬਟ ਹੁਣ ਜਿਹੜਾ ਇਹ ਮਾਰਕੀਟ ਦੇ ਵਿੱਚ ਵੀ ਵਿਕਣੀ ਆ ਗਈ ਆ। ਹੁਣ ਸਾਰੇ ਲੋਕੀ ਬਣਾਉਂਦੇ, ਖਾਸ ਕਰਕੇ ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਹੈਗੀ ਆ ਵੀ ਇਹਦੇ ਵਿੱਚ ਕਿੰਨੇ ਫਾਇਦੇ ਨੇ। ਜਿਵੇਂ ਆਪਾਂ ਮੇਥੀ ਦੀ ਭੁਰਜੀ ਖਾਂਦੇ ਆ ਨਾ, ਇਦਾਂ ਹੀ ਇਹਦੀ ਭੁਰਜੀ ਬਣਦੀ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਇਹਦੇ ਵਿੱਚ ਜਿਹੜੇ ਇਹਦੇ ਆਪਦੇ ਹੀ ਗੁਣ ਹੁੰਦੇ ਆ, ਜਿਵੇਂ ਤੁਹਾਨੂੰ ਆਪਾਂ ਦੱਸਿਆ ਵੀ ਇਹ ਗਰਮ ਆ, ਜਿਵੇਂ ਤੇ ਜੋੜਾਂ ਦੇ ਦਰਦ ਆ, ਬਜ਼ੁਰਗਾਂ ਨੂੰ ਦਰਦ ਹੁੰਦੇ ਅੱਜ ਕੱਲ੍ਹ, ਤੇ ਵੈਸੇ ਸਾਨੂੰ ਵੀ ਬਹੁਤ ਦਰਦ ਹੁੰਦੇ ਨੇ, ਬਜ਼ੁਰਗ ਤਾਂ ਛੱਡਿਓ ਤੇ ਵਿਚਾਰੇ ਆਪਣੀ ਉਮਰ ਹੰਢਾ ਕੇ ਹੁੰਦੇ ਨੇ ਦਰਦ। ਅੱਜ ਕੱਲ੍ਹ ਜਿਵੇਂ ਪਤਾ ਤੁਹਾਨੂੰ ਇਮਿਊਨਿਟੀ ਸਿਸਟਮ ਅੰਦਰਲਾ ਕਮਜ਼ੋਰ ਕਰਕੇ ਹਰ ਇੱਕ ਨੂੰ ਕੋਈ ਨਾ ਕੋਈ ਪ੍ਰੋਬਲਮ ਆ। ਇਹ ਜਿਹੜੀ ਇਹ ਭੁਰਜੀ ਆ ਇਮਿਊਨਿਟੀ ਸਿਸਟਮ ਵੀ ਬਹੁਤ ਮਜ਼ਬੂਤ ਕਰਦੀ ਆ, ਜੋੜਾਂ ਦੇ ਦਰਦਾਂ ਨੂੰ ਵੀ ਠੀਕ ਕਰਦੀ ਆ, ਸਰੀਰ ਨੂੰ ਗਰਮ ਰੱਖਦੀ ਆ ਸਰਦੀ ਦੇ ਵਿੱਚ। ਤੇ ਇਹਨੂੰ ਜ਼ਰੂਰ ਇੱਕ ਵਾਰੀ ਤੁਸੀਂ ਬਣਾ ਕੇ ਖਾ ਕੇ ਵੇਖੋਗੇ ਨਾ, ਤੇ ਤੁਹਾਨੂੰ ਜਿਹੜੀ ਮੇਥੀ ਵਾਲੀ ਭੁਰਜੀ ਆ ਨਾ ਉਹ ਭੁੱਲ ਜੂਗੀ, ਕਿਉਂਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਇਹਦੇ ਵਿੱਚ ਆਪਾਂ ਆਲੂ ਪਾ ਕੇ ਬਣਾਵਾਂਗੇ, ਥੋੜ੍ਹਾ ਜਿਹਾ ਜਿਵੇਂ ਮੇਥੀ ਵਾਲਾ ਹੀ ਟੇਸਟ ਇਹਦਾ ਹੁੰਦਾ, ਥੋੜ੍ਹਾ ਜਿਹਾ ਕੜਵੀ ਜਿਵੇਂ ਮੇਥੀ ਦਾ ਟੇਸਟ ਆਉਂਦਾ ਉੱਦਾਂ ਹੀ ਥੋੜ੍ਹਾ ਜਿਹਾ ਇਹਦਾ ਆਉਂਦਾ, ਜ਼ਿਆਦਾ ਨਹੀਂ, ਬਸ ਨੋਰਮਲ ਜੇ, ਜਿਵੇਂ ਵੀ ਬੱਚੇ ਤੁਹਾਡੇ ਬੋਲਣਗੇ ਵੀ ਮੰਮਾ ਇਹ ਕੀ ਬਣਾਇਆ। ਉਹਦਾ ਇੱਕ ਹੱਲ ਹੈਗਾ, ਜਿਵੇਂ ਆਪਾਂ ਦੱਸਦੇ ਕਿ ਹਰ ਇੱਕ ਭੁਰਜੀ ਦੇ ਵਿੱਚ ਆਪਾਂ ਜਿਵੇਂ ਆਲੂ ਪਾ ਦਿੰਦੇ ਹਾਂ, ਬੱਚੇ ਭਾਵੇਂ ਆਲੂ ਕੱਢ ਕੇ ਖਾਣ, ਪਰ ਥੋੜ੍ਹੇ ਥੋੜ੍ਹੇ ਉਹਨਾਂ ਦੇ ਪੱਤੇ ਤਾਂ ਅੰਦਰ ਜਾਣਗੇ। ਬੱਚਿਆਂ ਨੂੰ ਖਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਇਹਨਾਂ ਚੀਜ਼ਾਂ ਨੂੰ। ਇਸ ਕਰਕੇ ਤੁਸੀਂ ਕਿਸੇ ਵੀ ਤਰੀਕੇ, ਜਿਵੇਂ ਟਮਾਟਰ ਥੋੜ੍ਹਾ ਜਿਹਾ ਵੱਧ ਪਾ ਲਓ, ਫਿਰ ਖੱਟੀ ਖੱਟੀ ਬਣਦੀ ਹੈ, ਬਹੁਤ ਟੇਸਟੀ ਲੱਗਦੀ ਹੈ ਫਿਰ। ਅਤੇ ਜਦੋਂ ਇਹ ਥੋੜ੍ਹੀ ਪੱਕ ਜਾਂਦੀ ਹੈ ਨਾ, ਫਿਰ ਇਹਦੀ ਇੰਨੀ ਕੜੱਤਣ ਨਹੀਂ ਰਹਿੰਦੀ। ਥੋੜ੍ਹੀ ਕੱਚੀ ਰਹਿ ਜੇ ਤਾਂ ਕੜੱਤਣ ਰਹਿੰਦੀ ਹੈ। ਅਤੇ ਜੇ ਤੁਹਾਡੇ ਬੱਚੇ ਫਿਰ ਵੀ ਨਹੀਂ ਖਾਂਦੇ, ਤੁਸੀਂ ਇਹਦਾ ਥੋੜ੍ਹਾ ਜਿਹਾ ਇਹ ਹੱਲ ਕੱਢ ਲੈਣਾ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਮੇਥੀ ਨੂੰ ਆਪਾਂ ਥੋੜ੍ਹਾ ਜਿਹਾ ਉਬਾਲ ਲੈਣਾ। ਉਬਾਲਿਆ ਇਹਦੇ ਅੱਧੇ ਤੱਤ ਜਿਹੜੇ ਨਿਕਲ ਜਾਂਦੇ, ਜਿਵੇਂ ਆਪਾਂ ਤੁਹਾਨੂੰ ਮੇਥੀ ਦੱਸਿਆ ਸੀ। ਪਰ ਇੰਨਾ ਆਪਾਂ ਤੁਹਾਨੂੰ ਦੱਸਿਆ ਵੀ ਬੱਚਿਆਂ ਨੂੰ ਖਵਾਉਣ ਦਾ ਤਰੀਕਾ ਵਾ, ਥੋੜ੍ਹੇ ਅੱਧੇ ਤੱਤ ਤੇ ਉਹਨਾਂ ਦੇ ਅੰਦਰ ਜਾਣਗੇ ਨਾ। ਜਿਵੇਂ ਮੈਨੂੰ ਕਮੈਂਟ ਕਈ ਲੋਕ ਕਰ ਦਿੰਦੇ ਆ ਕਿ ਮੈਡਮ ਉਬਾਲ ਕੇ ਚੀਜ਼ ਦੇ ਤੱਤ ਨਿਕਲ ਗਏ ਆ। ਚਲੋ ਅੱਧੇ ਤਾਂ ਬੱਚਿਆਂ ਦੇ ਅੰਦਰ ਜਾਂਦੇ ਆ ਨਾ। ਹੁਣ ਬੱਚਿਆਂ ਨੂੰ ਖਵਾਉਣਾ ਕਿਸ ਤਰੀਕੇ? ਇੱਦਾਂ ਬੱਚੇ ਕਹਿ ਦਿੰਦੇ ਮੇਥੀ ਦੀ ਭੁਰਜੀ ਦੇਖੋ ਜਿਹੜੇ ਖਾਂਦੇ ਉਹਨਾਂ ਨੂੰ ਪਤਾ ਹੀ ਆ ਵੀ ਕੌੜੀ ਨਹੀਂ ਬਣਦੀ, ਪਰ ਬੱਚਿਆਂ ਨੂੰ ਫਿਰ ਵੀ ਕੌੜੀ ਲੱਗਦੀ ਆ। ਇਸੇ ਤਰ੍ਹਾਂ ਇਹ ਵੀ ਬੱਚਿਆਂ ਨੂੰ ਥੋੜ੍ਹੀ ਕੜੱਤਣ ਵਾਲੀ ਲੱਗ ਸਕਦੀ ਹੈ ਅਤੇ ਤੁਸੀਂ ਇਹਦੇ ਵਿੱਚ ਥੋੜ੍ਹੇ ਆਲੂ ਵੱਧ ਪਾ ਲੈਣੇ ਨੇ ਅਤੇ ਥੋੜ੍ਹਾ ਜਿਹਾ ਬਸ, ਜ਼ਿਆਦਾ ਉਬਾਲਣੀ ਇਹਨੂੰ, ਥੋੜ੍ਹਾ ਜਿਹਾ ਉਬਾਲ ਲਿਆ ਕੇ ਇਹਦਾ ਪਾਣੀ ਉਤਾਰ ਕੇ ਤੁਸੀਂ ਬਣਾ ਸਕਦੇ ਹੋ। ਬਟ ਇਹਨੂੰ ਆਪਾਂ ਅੱਜ ਇੱਦਾਂ ਹੀ ਬਣਾਵਾਂਗੇ। ਦੇਖੋ, ਤੇ ਇਹ ਦੇਖੋ, ਇਹਦੀ ਤੁਸੀਂ ਪਛਾਣ ਕਰ ਸਕਦੇ ਹੋ, ਇੱਦਾਂ ਦੇ ਇਹਦੇ ਪੱਤੇ ਹੁੰਦੇ ਆ। ਦੇਖੋ ਗਾਜਰ ਵਾਂਗੂ, ਧਨੀਏ ਵਾਂਗੂ ਇਹ ਮਿਕਸ ਜਿਹੇ ਹੁੰਦੇ ਇਹਦੇ ਪੱਤੇ, ਇੱਦਾਂ ਤੁਸੀਂ ਵੇਖ ਸਕਦੇ ਹੋ। ਜਿਨ੍ਹਾਂ ਨੂੰ ਤੇ ਪਛਾਣ ਆ ਤੇ ਉਹਨਾਂ ਨੇ ਤੇ ਪਛਾਣ ਲਏ ਹੋਣੇ ਆ, ਜਿਨ੍ਹਾਂ ਨੂੰ ਨਹੀਂ ਪਤਾ ਵੀ ਹਾਲੋਂ ਕਿਹੜੀ ਚੀਜ਼ ਆ, ਉਹਨਾਂ ਨੂੰ ਆਪਾਂ ਦਿਖਾ ਰਹੇ ਹਾਂ। ਤੇ ਕਈ ਲੋਕ ਇਹਦੇ ਵਿੱਚ ਮੇਥੀ ਪਾ ਕੇ ਵੀ ਜਿਵੇਂ ਮਿਕਸ ਕਰਕੇ ਦੀ ਭੁਰਜੀ ਬਣਾ ਲੈਂਦੇ ਨੇ, ਵੀ ਹਾਲੋਂ ਤੇ ਮੇਥਿਆਂ ਦੀ ਮਿਕਸ ਭੁਰਜੀ ਬਣਾ ਲੈਂਦੇ ਆ। ਬਟ ਆਪਾਂ ਇਕੱਲੇ ਅੱਜ ਹਾਲੋਂ ਦੀ ਭੁਰਜੀ ਬਣਾਵਾਂਗੇ। ਤੇ ਇਹਨੂੰ ਸਭ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਧੋ ਲਿਆ। ਹੁਣ ਇਹਨੂੰ ਆਪਾਂ ਪਹਿਲਾਂ ਕਟਿੰਗ ਕਰ ਲੈਂਦੇ ਹਾਂ। ਜਿਵੇਂ ਆਪਾਂ ਮੇਥੀ ਦੀ ਕਟਿੰਗ ਕਰਦੇ ਹਾਂ, ਸੇਮ ਇਦਾਂ ਹੀ ਕਟਿੰਗ ਕਰਨੀ ਆ। ਬਾਕੀ ਇਹਦੇ ਵਿੱਚ ਕੋਈ ਖਾਸ ਮਸਾਲੇ ਨਹੀਂ ਪੈਣੇ, ਸਿਰਫ ਨੋਰਮਲ ਤਰੀਕੇ ਨਾਲ ਆਪਾਂ ਤੁਹਾਨੂੰ ਬਣਾ ਕੇ ਵਿਖਾਵਾਂਗੇ, ਕਿਉਂਕਿ ਆਲਰੇਡੀ ਗਰਮ ਹੁੰਦੀ ਹੈ ਚ ਲਸਣ ਅਦਰਕ ਦੀ ਕੋਈ ਜ਼ਰੂਰਤ ਨਹੀਂ ਆ। ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਣਾਵਾਂਗੇ। ਤੇ ਆਓ ਜੀ ਬਣਾਉਣੀ ਸ਼ੁਰੂ ਕਰਦੇ ਹਾਂ ਆਪਾਂ ਹਾਲੋ ਦੀ ਭੁਰਜੀ। ਸਭ ਤੋਂ ਪਹਿਲਾਂ ਇਹਦੀ ਆਪਾਂ ਕਟਿੰਗ ਕਰ ਲੈਂਦੇ ਹਾਂ। ਇਹਨੂੰ ਇਦਾਂ ਆਪਾਂ ਬਰੀਕ ਬਰੀਕ ਕੱਟਣਾ, ਜ਼ਿਆਦਾ ਮੋਟਾ ਨਹੀਂ ਤੇ ਜ਼ਿਆਦਾ ਬਰੀਕ ਵੀ ਨਹੀਂ। ਜਿਵੇਂ ਆਪਾਂ ਮੇਥੀ ਕੱਟਦੇ, ਇਦਾਂ ਹੀ ਆਪਾਂ ਇਹਨੂੰ ਕੱਟ ਲੈਣਾ। ਤੇ ਆਪਾਂ ਜਿੰਨਾ ਚਿਰ ਕੱਟਦੇ ਹਾਂ, ਦੇਖੋ ਮਾਤਾ ਜੀ ਲਾਗੇ ਪਿਆਜ਼ ਕੱਟਣ ਦੇ ਆ। ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਆਪਾਂ ਜਿਵੇਂ ਤੁਹਾਨੂੰ ਦੱਸਿਆ ਵੀ ਪਾਉਣੇ, ਸਿਰਫ ਇਹਦੇ ਵਿੱਚ ਆਪਾਂ 2 ਪਿਆਜ਼ ਤੇ 1 ਟਮਾਟਰ ਲੈ ਰਹੇ ਹਾਂ। ਤੇ ਨਾਲ ਆਪਾਂ ਇਹ ਦੇਖੋ ਆਲੂ ਕੱਟੇ ਹੋਏ ਆ ਬਰੀਕ ਬਰੀਕ ਇੰਨੇ ਸਾਈਜ਼ ਦੇ, ਕਿਉਂਕਿ ਜਿਹੜੇ ਪੱਤੇ ਉਸ ਵੇਲੇ ਸੌਂ ਜਾਂਦੇ, ਇਸ ਕਰਕੇ ਆਪਾਂ ਬਰੀਕ ਬਰੀਕ ਆਲੂ ਕੱਟੇ ਆ। ਜੇ ਤੁਸੀਂ ਆਲੂ ਨੂੰ ਸਕਿਪ ਕਰਨਾ ਚਾਹੋ ਤੇ ਤੁਸੀਂ ਉਹ ਕਰ ਸਕਦੇ ਹੋ, ਕੱਲੀ ਮੇਥੀ ਦਾ ਜਿਵੇਂ ਪਿਆਜ਼ ਪਾ ਕੇ ਤੜਕਾ ਲਾ ਸਕਦੇ ਹੋ। ਹਾਲੋਂ ਦਾ ਜਿਹੜਾ ਤੜਕਾ ਵੈਸੇ ਜੀਰਾ ਪਾ ਕੇ ਵੀ ਲਾ ਸਕਦੇ ਹੋ। ਜਿਹੜੇ ਲੋਕ ਪਿਆਜ਼ ਵੀ ਨਹੀਂ ਖਾਂਦੇ ਹੈਗੇ, ਉਹ ਪਿਆਜ਼ ਨੂੰ ਵੀ ਸਕਿਪ ਕਰ ਸਕਦੇ ਨੇ, ਟਮਾਟਰ ਨੂੰ ਵੀ ਸਕਿਪ ਕਰ ਸਕਦੇ। ਇਹ ਸਿਰਫ ਆਪਾਂ ਬੱਚਿਆਂ ਨੂੰ ਖਵਾਉਣ ਵਾਸਤੇ ਸਾਰਾ ਕੁਝ ਪਾ ਰਹੇ ਹਾਂ। ਵੈਸੇ ਇਹਨੂੰ ਕੱਲਾ ਜੀਰੇ ਦਾ ਤੜਕਾ ਲਾ ਕੇ ਤੁਸੀਂ ਮੇਥੀ ਵਾਂਗੂ ਬਣਾ ਦਿਓ ਨਾ, ਤਾਂ ਵੀ ਬਹੁਤ ਜਿਹੜੀ ਇਹਦੀ ਭੁਰਜੀ ਟੇਸਟੀ ਬਣਦੀ ਹੈ। ਤੇ ਇਹ ਦੇਖੋ ਸਾਰੀ ਆਪਾਂ ਜਿਹੜੀ ਆ ਹਾਲੋਂ ਕੱਟ ਲਈ ਆ, ਤੇ ਇੱਧਰ ਪਿਆਜ਼ ਵੀ ਕੱਟੇ ਪਏ। ਹੁਣ ਆਪਾਂ ਅੱਗ ਬਾਲ ਲੈਂਦੇ ਆ। ਆਪਾਂ ਅੱਗ ਬਾਲ ਲਈ, ਇਹਦੇ ਉੱਤੇ ਆਪਾਂ ਕੜਾਹੀ ਰੱਖੀ ਹੈ ਤੇ ਹੁਣ ਆਪਾਂ ਪਾ ਦਿੰਨੇ ਆ ਇਹਦੇ ਵਿੱਚ ਸਰੋਂ ਦਾ ਤੇਲ। ਆਪਾਂ ਇਹ ਭੁਰਜੀ ਜਿਹੜੀ ਸਰੋਂ ਦੇ ਤੇਲ 'ਚ ਬਣਾਵਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਾਂਗੇ ਰਾਈ ਦਾ 1 ਚਮਚ ਤੇ ਨਾਲ ਹੀ ਪਾ ਦਾਂਗੇ 1 ਚਮਚ ਆਪਾਂ ਜੀਰੇ ਦਾ। ਤੇ ਸੁੱਕੇ ਮਸਾਲੇ ਆਪਣੇ ਜਿਹੜੇ ਭੁੱਜ ਚੁੱਕੇ ਆ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਣੇ ਆ।
ਪਿਆਜ਼ ਨੂੰ ਆਪਾਂ ਥੋੜ੍ਹਾ ਜਿਹਾ ਬਰਾਊਨ ਕਰਕੇ ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਜਿੰਨਾ ਲੋਕਾਂ ਨੂੰ ਥੋੜ੍ਹੀ ਜਿਹੀ ਇਹਦੀ ਗਰਮੀ ਦੀ ਦਿੱਕਤ ਆ ਵੀ ਕਈਆਂ ਨੂੰ ਗਰਮ ਚੀਜ਼ਾਂ ਨਹੀਂ ਪਚਦੀ, ਤੁਸੀਂ ਇਹਦੇ ਵਿੱਚ ਸੁੱਕਾ ਧਨੀਆ ਵੀ ਇੱਥੇ ਪਾ ਸਕਦੇ ਹੋ। ਤੇ ਵੈਸੇ ਵੀ ਜਦੋਂ ਤੁਸੀਂ ਭੁਰਜੀ ਬਣਾਉਣ ਜਾ ਰਹੇ ਹੋ ਇਹਦੀ, ਤੇ ਇਹਦੇ ਵਿੱਚ ਜਿਵੇਂ ਤੁਸੀਂ 2 ਗੁੱਟੀਆਂ ਇਹਦੀਆਂ ਲੈ ਰਹੇ ਹੋ ਤੇ ਤੁਸੀਂ ਇੱਕ ਗੁੱਟੀ ਜਿਹੜੀ ਧਨੀਏ ਹਰੇ ਦੀ ਪਾ ਸਕਦੇ ਹੋ ਵਿੱਚ, ਉਹ ਵੀ ਬਹੁਤ ਟੇਸਟੀ ਬਣਦੀ ਹੈ, ਕਿਉਂਕਿ ਇਹਦਾ ਬੈਲੈਂਸ ਜਿਹਾ ਹੋ ਜਾਂਦਾ, ਜਿਵੇਂ ਧਨੀਆ ਜਿਹੜਾ ਵਾ ਉਹ ਠੰਡਾ ਹੁੰਦਾ ਤੇ ਇਹ ਗਰਮ ਹੁੰਦੀ ਆ। ਪਿਆਜ਼ ਆਪਣਾ ਦੇਖੋ ਹਲਕਾ ਬਰਾਊਨ ਹੋ ਚੁੱਕਾ, ਹੁਣ ਆਪਾਂ ਇਹਦੇ ਵਿੱਚ ਇਹ ਟਮਾਟਰ ਪਾ ਦਾਂਗੇ। ਹੁਣ ਦੇਖੋ ਟਮਾਟਰ ਵੀ ਨਰਮ ਹੋ ਚੁੱਕਾ, ਆਲੂ ਪਾ ਦਾਂਗੇ। ਤੇ ਆਲੂ ਵੀ ਆਪਾਂ ਜਿਹੜੇ ਤੜਕੇ 'ਚ ਪਹਿਲਾਂ ਥੋੜ੍ਹੇ ਜਿਹੇ ਭੁੰਨ ਲੈਂਦੇ ਆ। ਹੁਣ ਇਹ ਆਲੂਆਂ ਨੂੰ ਆਪਾਂ ਥੋੜ੍ਹਾ ਜਿਹਾ ਢੱਕ ਕੇ ਰੱਖ ਦਿੰਦੇ ਹਾਂ। ਜਦੋਂ ਆਲੂ ਨਰਮ ਹੋ ਗਏ ਥੋੜ੍ਹੇ ਜਿਹੇ, ਫਿਰ ਆਪਾਂ ਇਹਦੇ ਵਿੱਚ ਹਾਲੋ ਤੇ ਲੂਣ ਮਿਰਚ ਪਾਵਾਂਗੇ। ਹੁਣ ਆਲੂਆਂ ਨੂੰ 5 ਮਿੰਟ ਹੋ ਗਏ ਭੁੱਜਦਿਆਂ ਤੇ ਆਪਾਂ ਚੈੱਕ ਕਰ ਲੈਂਦੇ ਹਾਂ ਇਹਨਾਂ ਨੂੰ। ਦੇਖੋ ਆਲੂ ਜਿਹੜੇ ਆਪਣੇ ਥੋੜ੍ਹੇ ਜਿਹੇ ਨਰਮ ਹੋ ਚੁੱਕੇ ਆ। ਤੇ ਹੁਣ ਆਪਾਂ ਪਾ ਦਾਂਗੇ ਹਾਲੋਂ ਦੇ ਪੱਤੇ ਸਾਰੇ ਆਪਾਂ ਵਿੱਚ ਪਾ ਦਿੰਨੇ। ਹੁਣ ਇਹ ਸਾਰੇ ਪੱਤੇ ਵੀ ਮਿਕਸ ਕਰ ਦਿੰਨੇ ਆਪਾਂ, ਤੇ ਨਾਲ ਹੀ ਆਪਾਂ ਇੱਥੇ ਪਾ ਦਾਂਗੇ ਇਹਦੇ ਵਿੱਚ ਨਮਕ ਮਿਰਚ ਵਗੈਰਾ, ਕਿਉਂਕਿ ਆਪਾਂ ਇਹਦੇ ਵਿੱਚ ਪਹਿਲਾਂ ਨਹੀਂ ਪਾਇਆ ਕਿ ਆਲੂ ਜਿਹੜੇ ਭੁੱਜ ਜਾਣ। ਜੇ ਆਪਾਂ ਨਮਕ ਮਿਰਚ ਵਗੈਰਾ ਸਾਰੇ ਮਸਾਲੇ ਪਾ ਦਿੰਦੇ ਤੇ ਆਲੂ ਜਿਹੜੇ ਥੱਲੇ ਲੱਗਣੇ ਸੀਗੇ। ਹੁਣ ਨਮਕ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਪਾ ਦਿੰਦੇ ਹਾਂ। ਤੁਸੀਂ ਇਹਦੇ ਵਿੱਚ ਹਰੀ ਮਿਰਚ ਵੀ ਪਾ ਸਕਦੇ ਹੋ, ਅਸੀਂ ਹਰੀ ਮਿਰਚ ਨਹੀਂ ਅੱਜ ਪਾ ਰਹੇ ਇਹਦੇ ਵਿੱਚ। ਤੇ ਨਾਲ ਪਾ ਦਾਂਗੇ ਆਪਾਂ ਹਲਦੀ, ਤੇ ਨਾਲ ਪਾ ਦਾਂਗੇ ਆਪਾਂ ਲਾਲ ਮਿਰਚ ਪਾਊਡਰ, ਤੇ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਗਰਮ ਮਸਾਲਾ। ਇਹ ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਤੇ 50% ਆਪਣੇ ਆਲੂ ਜਿਹੜੇ ਬਣ ਚੁੱਕੇ ਆ, ਤੇ 50% ਜਦੋਂ ਆਲੂ ਬਣ ਗਏ ਤੇ ਬਸ ਜੀ ਆਪਣੀ ਸਬਜ਼ੀ ਬਿਲਕੁਲ ਤਿਆਰ ਆ। ਹੁਣ ਇਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਮਿਕਸ ਕਰ ਦਿੱਤੇ ਤੇ ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ 5 ਮਿੰਟ ਵਾਸਤੇ, ਤੇ ਸਬਜ਼ੀ ਫਿਰ ਆਪਣੀ ਬਣ ਜਾਣੀ ਜੀ। ਸੇਕ ਆਪਾਂ ਇਹਦੇ ਥੱਲੇ ਘੱਟ ਹੀ ਰੱਖਣਾ, ਕਿਉਂਕਿ ਸੁੱਕੀ ਸਬਜ਼ੀ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ। ਵੈਸੇ ਇਹ ਜਿਹੜੀ ਭੁਰਜੀ ਇਹ ਥੋੜ੍ਹਾ ਜਿਹਾ ਪਾਣੀ ਛੱਡ ਦਿੰਦੀ ਹੈ ਥੋੜ੍ਹਾ ਜਿਹਾ, ਸਾਨੂੰ ਜਲਦੀ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਗਿੱਲੀ ਗਿੱਲੀ ਰਹਿਣ ਦਿੱਤੀ ਸੀਗੀ। ਤੁਸੀਂ ਜਦੋਂ ਬਣਾਓ ਤੇ ਥੋੜ੍ਹਾ ਇਹਨੂੰ ਸੁਕਾ ਲੈਣਾ ਪਹਿਲਾਂ, ਸਾਡੇ ਕੋਲ ਥੋੜ੍ਹਾ ਟਾਈਮ ਘੱਟ ਸੀਗਾ। ਹੁਣ ਆਪਣੇ 5 ਮਿੰਟ ਹੋ ਗਏ ਭੁਰਜੀ ਨੂੰ ਬਣਦਿਆਂ, ਤੇ ਆਪਾਂ ਸੇਕ ਥੱਲੇ ਬਿਲਕੁਲ ਕੱਢ ਦਿੱਤਾ ਸੀ ਬਾਹਰ, ਬਹੁਤ ਘੱਟ ਸੇਕ ਕਰਤਾ ਸੀ। ਇਹ ਇਕੱਲਾ ਇਦਾਂ ਗੁੰਮ ਜੇ ਕਰਕੇ ਰੱਖ ਦੋ ਤੇ ਉਹਦੇ ਨਾਲ ਹੀ ਮੇਥੀ ਦੀ ਭੁਰਜੀ ਵਾਂਗ ਬਣ ਜਾਂਦੀ ਆ। ਹੁਣ ਤੁਸੀਂ ਦੇਖ ਸਕਦੇ ਹੋ, ਦੇਖੋ ਆਲੂ ਐ ਬਿਲਕੁਲ ਹੀ ਨਰਮ ਹੋ ਚੁੱਕੇ ਆ, ਤੇ ਇਹਨੂੰ ਆਪਾਂ ਹੁਣ ਕੱਢ ਲਾਂਗੇ ਇਦਾਂ ਡੋਂਗੇ 'ਚ।
ਤੇ ਦੇਖੋ, ਸਬਜ਼ੀ ਆਪਾਂ ਸਾਰੀ ਕੱਢ ਲਈ ਇਹਦੇ ਵਿੱਚ ਤੇ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ ਘਰ ਦਾ ਬਣਿਆ ਮੱਖਣ। ਤੇ ਲਓ ਜੀ, ਸਬਜ਼ੀ ਆਪਣੀ ਖਾਣ ਵਾਸਤੇ ਤਿਆਰ ਆ। ਹੁਣ ਤੁਸੀਂ ਇਹਨੂੰ ਪਰਾਂਠੇ ਨਾਲ ਖਾਓ, ਚਾਹੇ ਤੁਸੀਂ ਰੋਟੀ ਨਾਲ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਤੇ ਖਾਸ ਕਰਕੇ ਜਿਵੇਂ ਆਪਾਂ ਤੁਹਾਨੂੰ ਕਹਿੰਦੇ ਆ ਵੀ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਜੀ, ਕਿਉਂਕਿ ਉਹਨਾਂ ਦਾ ਇਮਿਊਨਿਟੀ ਸਿਸਟਮ ਜਿਹੜਾ ਵਾ ਅੰਦਰ ਮਜ਼ਬੂਤ ਕਰਨਾ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਰਦੀਆਂ ਦੇ ਵਿੱਚ ਜ਼ਿਆਦਾਤਰ ਬੱਚੇ ਤੇ ਜ਼ਿਆਦਾਤਰ ਜਿਹੜੇ ਬਜ਼ੁਰਗ ਉਹ ਬਿਮਾਰ ਹੁੰਦੇ ਨੇ। ਉਹਨਾਂ ਨੂੰ ਇਹ ਦੇਸੀ ਜਿਹੜੀਆਂ ਚੀਜ਼ਾਂ ਤੁਸੀਂ ਘਰੇ ਬਣਾ ਬਣਾ ਕੇ ਦਿਓਗੇ ਤੇ ਸਰਦੀ ਜਿਹੜੀ ਲੱਗਣ ਦਾ ਕੋਈ ਸਵਾਲ ਹੀ ਨਹੀਂ ਆ। ਬਾਕੀ ਦਰਦਾਂ ਨੂੰ ਵੀ ਇਹ ਠੀਕ ਕਰਦੀ, ਆਪਾਂ ਪਹਿਲਾਂ ਤੁਹਾਨੂੰ ਦੱਸ ਚੁੱਕੇ ਆ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਇਹ ਹਾਲੋਂ ਦੀ ਭੁਰਜੀ ਬਣਾਉਣ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਬਾਕੀ ਇਹੋ ਜਿਹੀ ਆਪਾਂ ਦੇਸੀ ਚੀਜ਼ਾਂ ਜਿਹੜੀਆਂ ਬਣਾਉਂਦੇ ਆ, ਤੁਸੀਂ ਚੈਨਲ ਮੇਰੇ ਤੇ ਜਾ ਕੇ ਵੇਖ ਸਕਦੇ ਹੋ। ਆਪਾਂ ਜ਼ਿਆਦਾਤਰ ਇਹਦੇ ਵਿੱਚ ਹਰ ਇੱਕ ਚੀਜ਼ ਦੀ ਜਾਣਕਾਰੀ ਜ਼ਰੂਰ ਦਿੰਦੇ ਆ, ਫਾਇਦੇ ਵਾਲੀ ਚੀਜ਼ ਬਣਾਈਦੀ ਆ ਵੀ ਜਿਸ ਚੀਜ਼ ਨੂੰ ਖਾਣ ਨਾਲ ਆਪਣੇ ਸਰੀਰ ਨੂੰ ਫਾਇਦੇ ਹੁੰਦੇ ਨੇ। ਜਿਵੇਂ ਆਪਾਂ ਕਈ ਅਨਾਜ ਤੁਹਾਨੂੰ ਦੱਸੇ ਨੇ, ਉਹਨਾਂ ਨੂੰ ਘਰੇ ਧੋਤਾ, ਘਰੇ ਪੀਸੇ, ਉਹਨਾਂ ਨੂੰ ਆਪਾਂ ਸਾਰੀਆਂ ਵੀਡੀਓ ਜਿਹੜੀ ਚੈਨਲ ਤੇ ਤਿਆਰ ਕਰਕੇ ਪਾਈਆਂ, ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਜੇ ਵੀਡੀਓ ਚੰਗੀਆਂ ਲੱਗਣ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਜੀ। ਹੁਣ ਇੱਥੇ ਆਪਾਂ ਵੀਡੀਓ ਦਾ ਕਰਦੇ ਜੀ ਐਂਡ ਤੇ ਹਾਲੋਂ ਦੀ ਭੁਰਜੀ ਖਾ ਕੇ ਕਰਦੇ ਇੰਜੋਏ। ਮਿਲਦੇ ਆ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ।